ਰਚਨਾ ਹੈ ਇੱਕ ਕੁੜੀ। ਇੱਕ ਕੁੜੀ ਜੋ ਸੱਜਰੀ ਮੋਈ, ਇੱਕ ਕੁੜੀ ਜੋ ਸੱਜਰੀ ਮੋਈ, ਨਾ ਇੱਧਰ ਦੀ ਨਾ ਉੱਧਰ ਦੀ ਹੋਈ। ਉਸ ਕੁੜੀ ਦੇ ਸਨ ਵੱਖਰੇ ਹਾਸੇ, ਹਾਸੇ ਵੀ ਸਨ ਜਿਉਂ ਫੁੱਲ ਪਤਾਸੇ। ਜਦ ਵੀ ਵੇਖੀ ਉਹ ਹੱਸਦੀ ਆਉਂਦੀ ਸੀ, ਗੁੱਸੇ ਵਿੱਚ ਵੀ ਪਿਆਰ ਜਤਾਉਂਦੀ। ਤੇ ਗੋਰੇ ਮੁਖ ਤੇ ਸੀ ਡੂੰਘੇ ਟੋਏ, ਤੇ ਗੋਰੇ ਮੁਖ ਤੇ ਸੀ ਡੂੰਘੇ ਟੋਏ, ਕਈ ਕਈ ਗੱਭਰੂ ਵਿੱਚ ਡੁੱਬ ਕੇ ਮੋਏ। ਉਹ ਕੁੜੀ ਤਾਂ ਨਾ ਆਪਣੇ ਘਰ ਹੈ, ਉਹ ਕੁੜੀ ਤਾਂ ਨਾ ਆਪਣੇ ਘਰ ਹੈ, ਉਹ ਕੁੜੀ ਤਾਂ ਹੁਣ ਰੱਬ ਦੇ ਦਰ ਹੈ। ਹੁਣ ਜਦ ਕੋਈ ਆਸੇ ਪਾਸੇ ਦੇਖੇ, ਹੁਣ ਜਦ ਕੋਈ ਆਸੇ ਪਾਸੇ ਦੇਖੇ, ਉਸ ਕੁੜੀ ਦੇ ਪੈਣ ਭੁਲੇਖੇ, ਉਸ ਕੁੜੀ ਦੇ ਪੈਣ ਭੁਲੇਖੇ। ਇੱਕ ਕੁੜੀ ਜੋ ਸੱਜਰੀ ਮੋਈ, ਨਾ ਇੱਧਰ ਦੀ ਨਾ ਉੱਧਰ ਦੀ ਹੋਈ, ਨਾ ਇੱਧਰ ਦੀ।